21ਵੀਂ ਸਦੀ ਹੈ ਤੇ ਅੱਜ ਕੱਲ ਜਿਹੜਾ ਦੌਰ ਚੱਲ ਰਿਹਾ ਆ, ਇਹ ਐਦਾਂ ਦਾ ਦੌਰ ਹੈ ਕਿ ਇਹਦੇ ਵਿੱਚ ਕਿਸੇ ਤੇ ਵੀ ਯਕੀਨ ਨਹੀਂ ਕੀਤਾ ਜਾ ਸਕਦਾ, ਕਿਸੇ ਤੇ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ। ਇੱਥੇ ਕੋਈ ਪਤਾ ਨਹੀਂ ਕਿ ਕਿਹੜਾ ਬੰਦਾ ਤੁਹਾਡੇ ਨਾਲ ਕੀ ਕਰ ਜਵੇ, ਚਾਹੇ ਤੁਹਾਡਾ ਉਹਦੇ ਨਾਲ ਕਿੰਨਾ ਵੀ ਪਿਆਰ ਹੈ, ਪਰ ਅੱਜ ਕੱਲ ਜਿਹੜਾ ਸਮਾਂ ਚੱਲ ਰਿਹਾ ਆ, ਇਹਦੇ ਵਿੱਚ ਜਿਹੋ ਜਿਹੀਆਂ ਘਟਨਾਵਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤੇ ਇਹਨਾਂ ਨੂੰ ਸੁਣ ਕੇ ਪਤਾ ਲੱਗਦਾ ਆ ਕਿ ਬੰਦੇ ਦਾ ਮਨ ਬਦਲਣ ਨੂੰ ਬਿਲਕੁਲ ਵੀ ਸਮਾਂ ਨਹੀਂ ਲੱਗਦਾ ਤੇ ਤੁਹਾਡੇ ਕਈ ਵਾਰੀ ਬਹੁਤੇ ਹੀ ਕਰੀਬੀ ਬੰਦੇ ਕੁਝ ਐਸਾ ਕਰ ਜਾਂਦੇ ਨੇ ਕਿ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਤੇ ਅੱਜ ਜਿਹੜੀ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਉਹਦੇ ਵਿੱਚ ਵੀ ਕੁਝ ਐਦਾਂ ਹੀ ਹੁੰਦਾ ਆ। ਇੱਕ ਕੁੜੀ ਦੀ ਲਾਸ਼ ਮਿਲਦੀ ਹੈ ਹੋਟਲ ਦੇ ਕਮਰੇ ਦੇ ਵਿੱਚੋਂ ਤੇ ਫਿਰ ਪੁਲਿਸ ਆਪਣੀ ਤਫਤੀਸ਼ ਕਰਦੀ ਹੈ ਕਿ ਇਸ ਕੁੜੀ ਦਾ ਕਤਲ ਕਿਸ ਨੇ ਕੀਤਾ। ਫਿਰ ਤਫਤੀਸ਼ ਦੌਰਾਨ ਜਿਹੜੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਮੇਰੇ ਦੋਸਤ ਅੱਜ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਲਓ। ਅੱਜ ਦੀ ਸੱਚੀ ਘਟਨਾ ਪੰਜਾਬ ਦਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਇੱਥੇ ਪੈਂਦਾ ਸ਼ੇਰਾਂ ਵਾਲਾ ਗੇਟ ਤੇ ਉਹਦੇ ਕੋਲ ਪੈਂਦਾ ਇੱਕ ਹੋਟਲ ਖੁੱਲਰ। ਗੱਲ ਹੈ 15 ਨਵੰਬਰ 2025 ਦੀ। ਇਸ ਹੋਟਲ ਖੁੱਲਰ ਦੇ ਕਮਰਾ ਨੰਬਰ 4 ਦੇ ਵਿੱਚ ਇੱਕ ਔਰਤ ਦੀ ਲਾਸ਼ ਪਈ ਹੁੰਦੀ ਹੈ। ਇਹ ਜੋ ਲਾਸ਼ ਪਈ ਹੁੰਦੀ ਹੈ, ਇਸ ਔਰਤ ਦੀ ਉਮਰ ਜੋ ਸੀ ਲਗਭਗ 30 ਸਾਲ ਦੇ ਕਰੀਬ ਲੱਗਦੀ ਸੀ। ਹੁਣ ਜਦੋਂ ਹੋਟਲ ਵਾਲੇ ਕਮਰੇ ਦੇ ਵਿੱਚ ਇਸ ਔਰਤ ਦੀ ਲਾਸ਼ ਦੇਖਦੇ ਨੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਚਾਰੇ ਪਾਸੇ ਇਸ ਗੱਲ ਦੀ ਚਰਚਾ ਹੋਣ ਲੱਗ ਜਾਂਦੀ ਹੈ, ਰੌਲਾ ਪੈ ਜਾਂਦਾ ਹੈ ਕਿ ਇਸ ਹੋਟਲ ਦੇ ਵਿੱਚ ਇੱਕ ਔਰਤ ਦੀ ਲਾਸ਼ ਮਿਲੀ ਹੈ। ਉਸੇ ਮੌਕੇ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਪੁਲਿਸ ਉੱਥੇ ਪਹੁੰਚਦੀ ਹੈ, ਉਹ ਆਪਣੀ ਤਫਤੀਸ਼ ਕਰਦੇ ਨੇ ਤੇ ਫਿਰ ਇਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੇ ਨੇ ਤੇ ਇਹਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਪੁਲਿਸ ਨੂੰ ਆਪਣੀ ਤਫਤੀਸ਼ ਦੇ ਵਿੱਚ ਪਤਾ ਲੱਗਦਾ ਹੈ ਕਿ ਇਹ ਜੋ ਮ੍ਰਿਤਕ ਔਰਤ ਹੈ, ਇਹ ਵੀਰਪਾਲ ਕੌਰ ਹੈ ਤੇ ਫਿਰ ਪੁਲਿਸ ਵਾਲਿਆਂ ਵੱਲੋਂ ਇਸ ਔਰਤ ਦੇ ਪੇਕਿਆਂ ਦੇ ਨਾਲ ਸੰਪਰਕ ਕੀਤਾ ਜਾਂਦਾ ਹੈ। ਤਾਂ ਵੀਰਪਾਲ ਕੌਰ ਦਾ ਭਰਾ ਇੰਦਰਜੀਤ ਉੱਥੇ ਪਹੁੰਚਦਾ ਹੈ। ਫਿਰ ਪੁਲਿਸ ਵਾਲੇ ਉਸ ਤੋਂ ਪੁੱਛਗਿੱਛ ਕਰਦੇ ਨੇ ਕਿ ਤੇਰੀ ਭੈਣ ਕਿੱਥੇ ਆਈ ਸੀ, ਘਰੋਂ ਕੀ ਕਹਿ ਕੇ ਆਈ ਸੀ ਤੇ ਇਸ ਹੋਟਲ ਦੇ ਵਿੱਚ ਉਹ ਕਿਵੇਂ ਪਹੁੰਚੀ। ਤਾਂ ਇੱਥੇ ਇੰਦਰਜੀਤ ਦੱਸਦਾ ਆ ਕਿ ਮੇਰੀ ਭੈਣ ਦਾ ਵਿਆਹ 8-9 ਸਾਲ ਪਹਿਲਾਂ ਤਰਨਤਾਰਨ ਦੇ ਪੂਨੀਆ ਪਿੰਡ ਦੇ ਰਸਾਲ ਸਿੰਘ ਦੇ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਦੋ ਜੁੜਵਾ ਬੱਚੇ ਪੈਦਾ ਹੁੰਦੇ ਨੇ ਤੇ ਫਿਰ ਜੋ ਵੀਰਪਾਲ ਕੌਰ ਹੁੰਦੀ ਹੈ, ਇਹਦਾ ਆਪਣੇ ਪਤੀ ਰਸਾਲ ਸਿੰਘ ਦੇ ਨਾਲ ਝਗੜਾ ਹੋ ਜਾਂਦਾ ਹੈ ਤੇ ਆਪਣੇ ਸਹੁਰੇ ਘਰ ਛੱਡ ਕੇ ਇਹ ਆਪਣੇ ਪੇਕੇ ਘਰ ਆ ਕੇ ਰਹਿਣ ਲੱਗ ਜਾਂਦੀ ਹੈ। ਤੇ ਹੁਣ 14 ਨਵੰਬਰ 2025 ਦੇ ਦਿਨ ਵੀਰਪਾਲ ਕੌਰ ਆਪਣੇ ਪੇਕੇ ਘਰ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਕਹਿ ਕੇ ਆਉਂਦੀ ਹੈ ਕਿ ਮੈਂ ਆਪਣੇ ਸਹੁਰੇ ਘਰ ਚੱਲੀ ਹਾਂ, ਕਿ ਮੈਂ ਉੱਥੋਂ ਕੁਝ ਜ਼ਰੂਰੀ ਸਮਾਨ ਲੈ ਕੇ ਆਉਣਾ ਆ, ਕੁਝ ਚੀਜ਼ਾਂ ਚੱਕ ਕੇ ਲੈ ਕੇ ਆਉਣੀਆਂ ਨੇ, ਕੁਝ ਕੱਪੜੇ ਚੱਕ ਕੇ ਲੈ ਕੇ ਆਉਣੇ ਨੇ, ਇਸ ਕਰਕੇ ਮੈਂ ਆਪਣੇ ਸਹੁਰੇ ਘਰ ਚੱਲੀ ਹਾਂ ਅੰਮ੍ਰਿਤਸਰ ਸਾਹਿਬ ਪਿੰਡ ਪੂਨੀਆ ਵਿਖੇ। ਹੁਣ ਜੋ ਵੀਰਪਾਲ ਕੌਰ ਸੀ, ਉਹ ਆਪਣੇ ਪੇਕੇ ਘਰ ਤੋਂ ਸਹੁਰੇ ਚਲੇ ਜਾਂਦੀ ਹੈ, ਪਰ ਉਹ ਆਪਣੇ ਸਹੁਰੇ ਘਰ ਨਹੀਂ ਪਹੁੰਚਦੀ। ਦਰਅਸਲ ਜੋ ਵੀਰਪਾਲ ਕੌਰ ਹੁੰਦੀ ਹੈ, ਉਸ ਨੂੰ ਮਿਲਦਾ ਆ ਗੁਰਮੀਤ ਸਿੰਘ। ਜੋ ਗੁਰਮੀਤ ਸਿੰਘ ਸੀ, ਇਹਦੇ ਨਾਲ ਵੀਰਪਾਲ ਕੌਰ ਦੇ ਪ੍ਰੇਮ ਸੰਬੰਧ ਚੱਲ ਰਹੇ ਸੀ, ਕਿਉਂਕਿ ਜੋ ਰਸਪਾਲ ਸਿੰਘ ਸੀ, ਜਿਹਦੇ ਨਾਲ ਵੀਰਪਾਲ ਕੌਰ ਦਾ ਵਿਆਹ ਹੁੰਦਾ ਆ, ਉਹ ਤੋਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਦੋ ਜੁੜਵਾ ਬੱਚੇ ਵੀ ਪੈਦਾ ਹੁੰਦੇ ਨੇ। ਤਾਂ ਐਸੇ ਦਰਮਿਆਨ ਜੋ ਵੀਰਪਾਲ ਕੌਰ ਹੁੰਦੀ ਹੈ, ਇਹਦਾ ਪ੍ਰੇਮ ਸੰਬੰਧ ਚੱਲ ਪੈਂਦਾ ਆ ਗੁਰਮੀਤ ਸਿੰਘ ਦੇ ਨਾਲ। ਦਰਅਸਲ ਜੋ ਗੁਰਮੀਤ ਸਿੰਘ ਸੀ, ਉਹ ਇਹਨਾਂ ਦੇ ਸਹੁਰੇ ਘਰ ਦੇ ਵਿੱਚ ਗੁਆਂਢ ਦੇ ਵਿੱਚ ਰਹਿੰਦਾ ਸੀ ਤੇ ਫਿਰ ਇਸ ਗੱਲ ਦਾ ਪਤਾ ਵੀਰਪਾਲ ਕੌਰ ਦੇ ਪਤੀ ਰਛਪਾਲ ਸਿੰਘ ਨੂੰ ਵੀ ਲੱਗ ਜਾਂਦਾ ਆ। ਇਸ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਅਕਸਰ ਹੀ ਝਗੜਾ ਵੀ ਹੁੰਦਾ ਸੀ ਤੇ ਉਸ ਤੋਂ ਬਾਅਦ ਜੋ ਵੀਰਪਾਲ ਕੌਰ ਹੁੰਦੀ ਆ, ਉਹ ਆਪਣੇ ਪੇਕੇ ਚਲੇ ਜਾਂਦੀ ਹੈ। ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ ਤੇ ਇੱਧਰ ਜਿਹੜਾ ਇਹਦਾ ਪਤੀ ਰਸਾਲ ਸਿੰਘ ਹੁੰਦਾ ਆ, ਉਹ ਵੀ ਇਹਨੂੰ ਇਹੀ ਗੱਲ ਕਹਿੰਦਾ ਆ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ। ਤੇ ਹੁਣ 14 ਨਵੰਬਰ 2025 ਦੇ ਦਿਨ ਜਦੋਂ ਵੀਰਪਾਲ ਕੌਰ ਆਪਣੇ ਪੇਕੇ ਘਰ ਇਹ ਕਹਿ ਕੇ ਨਿਕਲਦੀ ਹੈ ਕਿ ਮੈਂ ਆਪਣਾ ਸਮਾਨ ਲੈਣ ਲਈ ਆਪਣੇ ਸਹੁਰੇ ਘਰ ਚੱਲੀ ਆ, ਪਰ ਉਹ ਆਪਣੇ ਸਹੁਰੇ ਘਰ ਨਹੀਂ ਪਹੁੰਚਦੀ, ਉਹ ਆ ਕੇ ਗੁਰਮੀਤ ਸਿੰਘ ਨੂੰ ਮਿਲਦੀ ਹੈ ਤੇ ਗੁਰਮੀਤ ਸਿੰਘ ਵੀਰਪਾਲ ਕੌਰ ਨੂੰ ਇੱਥੇ ਖੁੱਲਰ ਹੋਟਲ ਦੇ ਵਿੱਚ ਲੈ ਕੇ ਆਉਂਦਾ ਤੇ ਇਹ ਸਾਰੀ ਰਾਤ ਇੱਥੇ ਰੁਕਦੇ ਨੇ। ਉੱਥੇ ਹੋਟਲ ਦੇ ਵਿੱਚ ਹੀ ਰਾਤ ਨੂੰ ਇਹਨਾਂ ਦੋਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਜਾਂਦੀ ਹੈ ਤੇ ਜੋ ਗੁਰਮੀਤ ਸਿੰਘ ਹੁੰਦਾ, ਉਹ ਗੁੱਸੇ ਦੇ ਵਿੱਚ ਆ ਕੇ ਵੀਰਪਾਲ ਕੌਰ ਦਾ ਉੱਥੇ ਗਲਾ ਘੁੱਟ ਦਿੰਦਾ ਹੈ, ਜਿਸ ਦੇ ਨਾਲ ਉੱਥੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਕਿਉਂਕਿ ਜਦੋਂ ਪੁਲਿਸ ਨੇ ਵੀਰਪਾਲ ਕੌਰ ਦੀ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਤਾਂ ਉਹਨਾਂ ਨੇ ਉੱਥੇ ਦੇਖਿਆ ਕਿ ਵੀਰਪਾਲ ਕੌਰ ਦੇ ਗਲੇ ਦੇ ਉੱਤੇ ਨਿਸ਼ਾਨ ਸੀ, ਮਤਲਬ ਕਿ ਕਿਸੇ ਨੇ ਉਸ ਦਾ ਕਤਲ ਕੀਤਾ ਸੀ, ਨਾ ਕਿ ਇਹ ਕੋਈ ਨੈਚੁਰਲ ਡੈਥ ਸੀ। ਗੁਰਮੀਤ ਸਿੰਘ ਵੀਰਪਾਲ ਕੌਰ ਨੂੰ ਜਦੋਂ ਹੋਟਲ ਦੇ ਵਿੱਚ ਲੈ ਕੇ ਆਉਂਦਾ, ਉਹ ਉੱਥੇ ਰੁਕਦਾ ਹੈ, ਰਾਤ ਨੂੰ ਵੀ ਉੱਥੇ ਰੁਕਦਾ ਹੈ, ਪਰ ਜਦੋਂ ਉਹ ਵੀਰਪਾਲ ਕੌਰ ਦਾ ਕਤਲ ਕਰ ਦਿੰਦਾ ਹੈ ਤਾਂ ਉਹ ਉਸ ਤੋਂ ਬਾਅਦ ਉੱਥੋਂ ਫਰਾਰ ਹੋ ਜਾਂਦਾ ਹੈ। ਵੀਰਪਾਲ ਕੌਰ ਆਪਣੇ ਇੱਕ ਬੱਚੇ ਨੂੰ ਤਾਂ ਆਪਣੇ ਪੇਕੇ ਘਰ ਦੇ ਵਿੱਚ ਹੀ ਛੱਡ ਕੇ ਆਈ ਸੀ ਤੇ ਇੱਕ ਬੱਚੇ ਨੂੰ ਉਹ ਆਪਣੇ ਨਾਲ ਹੀ ਲੈ ਕੇ ਆਈ ਸੀ ਹੋਟਲ ਦੇ ਵਿੱਚ। ਪੁਲਿਸ ਨੇ ਹੁਣ ਸਾਰੀ ਤਫਤੀਸ਼ ਕਰ ਲਈ ਹੈ ਤੇ ਉਹ ਗੁਰਮੀਤ ਸਿੰਘ ਦੀ ਭਾਲ ਕਰ ਰਹੀ ਹੈ ਤੇ ਗੁਰਮੀਤ ਸਿੰਘ ਅਜੇ ਫਰਾਰ ਚੱਲ ਰਿਹਾ ਤੇ ਪੁਲਿਸ ਨੇ ਆਪਣਾ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਦੇ ਵੱਲੋਂ BNS 103 ਦੀ ਧਾਰਾ ਲਾ ਕੇ ਗੁਰਮੀਤ ਦੇ ਉੱਤੇ ਮੁਕੱਦਮਾ ਦਰਜ ਕਰ ਲਿਆ ਗਿਆ ਤੇ ਪੁਲਿਸ ਹੁਣ ਆਪਣੀ ਛਾਪੇਮਾਰੀ ਕਰ ਰਹੀ ਹੈ। ਗੁਰਮੀਤ ਸਿੰਘ ਦੀ ਭਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਗੁਰਮੀਤ ਸਿੰਘ ਨੂੰ ਪੁਲਿਸ ਲੱਭ ਲੂਗੀ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਪੁਲਿਸ ਆਫੀਸਰ ਬਲਜਿੰਦਰ ਸਿੰਘ ਨੇ ਇਹ ਸਾਰੀ ਜਾਣਕਾਰੀ ਦਿੱਤੀ ਹੈ।
ਸਹੁਰਾ ਪਰਿਵਾਰ ਕਿੱਥੋਂ ਦਾ ਰਹਿਣ ਵਾਲਾ ਸੀ?
ਲੜਕੀ ਜਿਹੜੀ ਇਹ ਵਿਆਹੀ ਸੀਗੀ ਜੀ ਪਿੰਡ ਪੂਨੀਆ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ।
ਅੰਮ੍ਰਿਤਸਰ ਦੇ ਵਿੱਚ ਆਈ ਸੀ ਸਰ, ਉਦੋਂ ਉਹਦਾ ਜਿਹੜਾ ਆਸ਼ਿਕ ਸੀ, ਜਿਹੜਾ ਗੁਆਂਢੀ ਸੀ, ਉਹ ਨਾਲ ਆਇਆ ਸੀ?
ਬਿਲਕੁਲ ਜੀ, ਲੜਕੀ ਦੇ ਨਾਲ ਗੁਰਮੀਤ ਸਿੰਘ ਦੋਨੋਂ ਇਕੱਠੇ ਹੋਟਲ ਦੇ ਵਿੱਚ ਆਏ ਸੀ, ਜਿੱਥੇ ਉਹਨਾਂ ਨੇ ਇੱਕ ਰੂਮ ਜਿਹੜਾ ਲਿਆ ਸੀ।
ਕਾਰਨ ਪਤਾ ਲੱਗਾ ਸਰ, ਉਹ ਕਿਉਂ ਹੱਤਿਆ ਕੀਤੀ ਗਈ ਲੜਕੀ ਦੀ?
ਇਹ ਨਜਾਇਜ਼ ਸੰਬੰਧਾਂ ਦੇ ਚੱਲਦੇ ਹੱਤਿਆ ਹੋਈ ਹੈ। ਬਾਕੀ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਬਰੀਕੀ ਨਾਲ ਪੁੱਛਗਿੱਛ ਜਿਹੜੀ ਕੀਤੀ ਜਾਵੇਗੀ ਜੀ।
ਕਿੰਨੀ ਉਮਰ ਸੀ ਸਰ ਲੜਕੀ ਦੀ?
ਲੜਕੀ ਦੀ ਉਮਰ ਕਰੀਬ 30 ਸਾਲ ਸੀਗੀ ਜੀ।
ਤੇ ਉਹਦੇ ਬੱਚੇ ਸਰ ਕਿੰਨੇ ਸੀ?
ਦੋ ਜੁੜਵਾ ਬੱਚੇ ਸੀਗੇ ਜੀ ਉਹ ਲੜਕੀ ਦੇ।
ਬੱਚੇ ਵੀ ਹੋਟਲ 'ਚ ਮੌਜੂਦ ਸੀ?
ਇੱਕ ਬੱਚਾ ਨਾਲ ਉਹਦੇ ਆਇਆ ਸੀ ਜੀ।
ਉਹਦੀ ਸਰ ਉਮਰ ਕਿੰਨੀ ਸੀ?
ਬੱਚਾ ਕਰੀਬ 6-7 ਸਾਲ ਦਾ ਬੱਚਾ ਸੀਗਾ ਜੀ।
ਤੇ ਦੋਸ਼ੀ ਦੀ ਭਾਲ ਕੀਤੀ ਜਾ ਰਹੀ ਸਰ?
ਬਿਲਕੁਲ ਜੀ, ਦੋਸ਼ੀ ਨੂੰ ਗ੍ਰਿਫਤਾਰ ਕਰਨ ਲਈ ਰੇਡ ਕੀਤੇ ਜਾ ਰਹੇ ਹਨ, ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਜੀ।
ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਹੁਣ ਜਦੋਂ ਗੁਰਮੀਤ ਸਿੰਘ ਪੁਲਿਸ ਦੇ ਹੱਥ ਆਉਂਦਾ ਆ ਤਾਂ ਉਹਦੇ ਵੱਲੋਂ ਹੋਰ ਕਿਹੜੇ ਖੁਲਾਸੇ ਕੀਤੇ ਜਾਂਦੇ ਨੇ। ਪਰ ਇੱਥੇ ਸੋਚਣ ਵਾਲੀ ਗੱਲ ਹੈ ਕਿ ਜੋ ਔਰਤ ਆਪਣੇ ਪਤੀ ਦੇ ਨਾਲ ਲੜ ਗਈ ਆਪਣੇ ਪ੍ਰੇਮੀ ਦੇ ਕਾਰਨ ਤੇ ਆਪਣੇ ਪਤੀ ਦਾ ਘਰ ਛੱਡ ਕੇ ਉਹ ਪੇਕੇ ਘਰ ਜਾ ਕੇ ਰਹਿਣ ਲੱਗੀ ਤੇ ਉਸ ਤੋਂ ਬਾਅਦ ਉਹ ਆਪਣੇ ਪੇਕੇ ਵਾਲਿਆਂ ਨੂੰ ਝੂਠ ਬੋਲ ਕੇ ਕਿ ਮੈਂ ਆਪਣੇ ਸਹੁਰੇ ਘਰ ਜਾਨੀ ਆ, ਤੇ ਉਹ ਸਹੁਰੇ ਨਹੀਂ ਪਹੁੰਚਦੀ, ਉਹ ਆਪਣੇ ਪ੍ਰੇਮੀ ਨੂੰ ਮਿਲਦੀ ਹੈ ਤੇ ਫਿਰ ਉਹਦੇ ਨਾਲ ਉਹ ਹੋਟਲ ਦੇ ਵਿੱਚ ਜਾਂਦੀ ਹੈ ਜਿਹਦੇ ਉੱਤੇ ਉਹਨੇ ਇੰਨਾ ਵਿਸ਼ਵਾਸ ਕੀਤਾ, ਫਿਰ ਉਹੀ ਉਹਦਾ ਗਲਾ ਘੁੱਟ ਕੇ ਉਸ ਦਾ ਕਤਲ ਕਰ ਦਿੰਦਾ ਹੈ ਤੇ ਉੱਥੋਂ ਫਰਾਰ ਹੋ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਅੱਗੇ ਇਸ ਕੇਸ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਕੀ ਖੁਲਾਸੇ ਹੁੰਦੇ ਨੇ। ਜਦੋਂ ਪੁਲਿਸ ਇਸ ਗੁਰਮੀਤ ਸਿੰਘ ਨੂੰ ਗ੍ਰਿਫਤਾਰ ਕਰੂਗੀ ਤਾਂ ਫਿਰ ਇਹਦੇ ਉੱਤੇ ਅੱਗੇ ਕੇਸ ਚੱਲੂਗਾ ਤੇ ਅਦਾਲਤ ਦੇ ਵੱਲੋਂ ਇਹਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਾਉਣ ਦਾ ਮਕਸਦ ਸਾਡਾ ਕੋਈ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਸਾਡੇ ਆਲੇ ਦੁਆਲੇ, ਸਾਡੇ ਸਮਾਜ ਦੇ ਵਿੱਚ ਹੋ ਰਹੀਆਂ ਨੇ, ਕਿ ਕਿਵੇਂ ਇੱਕ ਪ੍ਰੇਮੀ ਪ੍ਰੇਮਿਕਾ ਨੇ ਸੋਚਿਆ ਕਿ ਅਸੀਂ ਦੋਨੋਂ ਇਕੱਠੇ ਰਹਾਂਗੇ, ਜਿਹਦੇ ਲਈ ਪ੍ਰੇਮਿਕਾ ਨੇ ਆਪਣੇ ਪਤੀ ਤੱਕ ਨੂੰ ਛੱਡ ਦਿੱਤਾ। ਪਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਇੱਥੇ ਕਿਸੇ ਤੇ ਕੋਈ ਵਿਸ਼ਵਾਸ ਨਹੀਂ, ਕੋਈ ਇਤਵਾਰ ਨਹੀਂ, ਕੌਣ ਤੁਹਾਡਾ ਕਿੰਨਾ ਵੱਡਾ ਨੁਕਸਾਨ ਕਰ ਜਾਵੇ, ਤੁਹਾਡੇ ਵਾਸਤੇ ਕਿਸੇ ਦੇ ਮਨ ਦੇ ਵਿੱਚ ਕੀ ਆ ਜਾਵੇ, ਇੱਥੇ ਕੁਝ ਨਹੀਂ ਕਿਹਾ ਜਾ ਸਕਦਾ। ਜਿਵੇਂ ਇੱਥੇ ਇੱਕ ਪ੍ਰੇਮੀ ਦੇ ਮਨ ਦੇ ਵਿੱਚ ਆਪਣੀ ਪ੍ਰੇਮਿਕਾ ਨੂੰ ਲੈ ਕੇ ਇੰਨਾ ਜ਼ਿਆਦਾ ਗੁੱਸਾ ਆ ਗਿਆ, ਉਹ ਕਿਸੇ ਵੀ ਗੱਲ ਨੂੰ ਲੈ ਕੇ ਹੋ ਸਕਦਾ ਆ, ਤੇ ਗੁੱਸੇ ਦੇ ਵਿੱਚ ਆ ਕੇ ਉਹਨੇ ਆਪਣੀ ਹੀ ਪ੍ਰੇਮਿਕਾ ਦਾ ਕਤਲ ਕਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਿਆ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਇਸ ਬੰਦੇ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।